ਐਪੀਸੋਡ 19 ਅਸੀਂ ਲੈ ਕੇ ਪਹੁੰਚੇ ਹਾਂ। ਅਹਿਮ ਖਾਸ ਕਰਕੇ ਸਿੱਖ ਹਲਕਿਆਂ ਦੇ ਵਿੱਚ ਬੜਾ ਕੁਝ ਤਬਦੀਲੀ ਹੋ ਰਹੀ ਆ। ਸਾਡੀਆਂ ਦੋ ਸੰਸਥਾਵਾਂ, ਮੈਂ ਵੈਸੇ ਤਿੰਨਾਂ ਦੀ ਗੱਲ ਕਰਦਾ ਹੁੰਦਾ, ਸ੍ਰੀ ਅਕਾਲ ਤਖ਼ਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਬੜਾ ਘਸਮਾਨ ਮਚਿਆ ਹੋਇਆ। ਪਰ ਗੱਲ ਆਪਾਂ ਕਰੀਏ 2 ਦਸੰਬਰ ਦੇ ਫੈਸਲੇ ਤੋਂ ਬਾਅਦ ਬੜਾ ਕੁਝ ਚੇਂਜ ਹੋਇਆ। ਤੇ ਗੱਲ ਜਿਹੜਾ ਕਿ ਅੱਜ ਖਾਸ ਕਰਕੇ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ, ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਹੋਣਾ, ਐਸਜੀਪੀਸੀ ਦੇ ਪ੍ਰਧਾਨ ਦਾ ਅਸਤੀਫਾ, ਗਿਆਨੀ ਹਰਪ੍ਰੀਤ ਸਿੰਘ ਨੂੰ ਬਾਹਰ, ਜਿਹੜਾ ਕਿ ਆਪਣੀ ਮਨ ਮਰਜ਼ੀ ਦੇ ਨਾਲ ਉਹਨੂੰ ਬਾਹਰ ਕਰਨਾ ਤੋਹਮਤਾਂ ਲਾ ਕੇ, ਤੇ ਉਹਦੇ ਤੋਂ ਬਾਅਦ ਆ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਜਿਹੜਾ ਵੀ ਚਿਹਰਾ, ਉਹਦੇ ਤੇ ਬੜੇ ਸਵਾਲ ਉੱਠਣ ਲੱਗੇ, ਲੋਕ ਸਵਾਲ ਕਰਨ ਲੱਗੇ। ਲੰਬੇ ਸਮੇਂ ਬਾਅਦ ਆ ਅੱਜ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਬੜਾ ਵੱਡਾ ਬਿਆਨ ਦਿੱਤਾ। ਪਰ ਅਸੀਂ ਵੈਸੇ ਸਮੇਂ ਚੋਂ ਸਮਾਂ ਕੱਢ ਕੇ ਗੱਲ ਅਸੀਂ ਪਰਸੋਂ ਚੌਥੇ ਵੀ ਕੀਤੀ ਸੀ ਵੀਰਵਾਰ, ਅੱਜ ਫਿਰ ਜਿਹੜੀ ਅਸੀਂ ਉਸ ਦਿਨ ਗੱਲ ਕੀਤੀ ਸੀ ਅਸੀਂ ਤੇ ਸਾਡੇ ਨਾਲ ਗੈਸਟ ਸਨ ਸਾਡੇ ਸਰਦਾਰ ਅਮਰਜੀਤ ਸਿੰਘ ਖਾਲੜਾ ਸਾਹਿਬ। ਪਹਿਲਾਂ ਉਹਨਾਂ ਕੋਲ ਜਾਣਦੇ ਆ, ਜਿਵੇਂ ਵੀ ਕਰਦੇ ਆ, ਤੇ ਪਹਿਲਾਂ ਜਾਣਦੇ ਉਹਨਾਂ ਕੋਲੋਂ ਵੀ ਜਿਹੜਾ ਅੱਜ ਦਾ ਬਿਆਨ ਆ ਇਹਨਾਂ ਬਾਰੇ ਉਹਨਾਂ ਦਾ ਕੀ ਖਿਆਲ ਹੈ। ਖਾਲੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲੜਾ ਸਾਹਿਬ, ਪਰਸੋਂ ਆਪਾਂ ਜਦੋਂ ਸ਼ੋਅ ਕੀਤਾ ਤੇ ਮੈਨੂੰ ਲੱਗਦਾ ਕਈਆਂ ਨੂੰ ਚੰਗਾ ਵੀ ਨਹੀਂ ਲੱਗਾ ਹੋਣਾ, ਪਰ ਉਦਣ ਤੋਂ ਬਾਅਦ ਆ ਜੇ ਆਪਾਂ ਗੱਲ ਕਰੀਏ ਅੱਜ ਸਿੰਘ ਸਾਹਿਬ ਦਾ ਸੁੱਤੇ ਉੱਠਦਿਆਂ ਨੂੰ ਇੱਕ ਬਿਆਨ ਆ ਜਾਣਾ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਵੀ ਤੁਸੀਂ ਇਸ ਬਿਆਨ ਨੂੰ ਕਿੰਜ ਦੇਖਦੇ ਹੋ, ਕੀ ਸੋਚਦੇ ਹੋ, ਇਹਦਾ ਕੋਈ ਅਸਰ ਪਵੇਗਾ ਸਿੱਖ ਸੰਸਥਾਵਾਂ, ਸਿੱਖ ਹਲਕਿਆਂ 'ਚ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਇਹ ਬਿਆਨ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਆਪਣੇ ਜੀਤਾ ਸਿੰਘ ਜੀ, ਜਿੱਦਾਂ ਤੁਸੀਂ ਅੱਗੇ ਵੀ ਕਿਹਾ ਵੀ ਸਿੰਘ ਸਾਹਿਬ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸੀਗੇ ਵੀ ਉਹ ਚੁੱਪ ਕਿਉਂ ਨੇ ਕਿਉਂਕਿ ਬਹੁਤ ਕੁਝ ਵਾਪਰਦਾ ਜਾਣ ਡਿਆ ਸੀ।
ਜੀ,
ਆਪਾਂ ਵੀ ਪਿਛਲੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀਗੀ ਤੇ ਉਹਨਾਂ ਦਾ ਬਿਆਨ ਜਿਹੜਾ ਆਇਆ ਵਾ ਅੱਜ, ਮੈਂ ਸਮਝਦਾ ਵਾਂ ਵੀ ਇਤਿਹਾਸਕ ਪੱਖ ਤੋਂ ਬਹੁਤ ਵਧੀਆ ਬਿਆਨ
ਜੀ ਜੀ
ਤੇ ਸਾਨੂੰ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ।
ਜੀ
ਅੱਜ ਉਹਨਾਂ ਨੇ ਇਸ ਬਿਆਨ ਦੇ ਵਿੱਚ ਜਿਹੜੀ ਆ ਨਾ ਕੁਝ ਗੱਲਾਂ ਦੇ ਨਾਲ ਹੀ ਸਮੁੱਚੀ ਸਿੱਖ ਪੰਥ ਦੀ ਜਿਹੜੀ ਸਥਿਤੀ ਆ ਨਾ ਉਹ ਸਾਰੀਆਂ ਸੰਗਤਾਂ ਨੂੰ ਦੱਸਤੀ ਆ।
ਜੀ।
ਉਦਣ ਵੀ ਆਪਾਂ ਗੱਲ ਕੀਤੀ ਸੀਗੀ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਅਸਤੀਫਾ ਵਾ, ਉਹਨਾਂ ਨੇ ਜਥੇਦਾਰ ਸਾਹਿਬ ਵੱਲੇ ਸੇਧਤ ਕਰਕੇ
ਜੀ
ਵੀ ਜਥੇਦਾਰ ਦੀ ਪੋਸਟ ਕਰਕੇ ਜਿਹੜਾ ਵਾ ਉਹ ਮੈਂ ਜਿਹੜਾ ਵਾ ਉਹ ਅਸਤੀਫਾ ਦੇ ਰਿਹਾ।
ਜੀ।
ਉਹ ਆਪਾਂ ਗੱਲ ਕੀਤੀ ਸੀ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਵਾ ਵੀ ਹੁਣ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਵੀ ਜਿਹੜਾ ਵਾ ਉਹ ਦਬਾਅ ਥੱਲੇ ਲਿਆਉਣ ਦੀ। ਤੇ ਉਸੇ ਸਾਜ਼ਿਸ਼ ਦੇ ਤਹਿਤ ਹੀ ਜਦੋਂ ਕੱਲ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਜਿੱਦਾਂ ਜਥੇਦਾਰ ਅਕਾਲ ਤਖ਼ਤ ਸਾਹਿਬ ਨੂੰ ਟਾਰਗੇਟ ਕੀਤਾ ਗਿਆ
ਜੀ, ਜੀ,
ਤੇ ਉਹ ਖਾਸ ਕਰਕੇ ਜਿਹੜਾ ਪ੍ਰੈਸ ਕਾਨਫਰੰਸ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਕਮੇਟੀ ਦੇ ਮੈਂਬਰ ਸਮਝਾਉਣ ਗਏ ਆ ਵੀ ਤੁਹਾਡਾ ਕੀ ਅਧਿਕਾਰ ਖੇਤਰ ਆ। ਇਹ ਇੱਕ ਜਿਹੜੀ ਆ ਇਹ ਬਹੁਤ ਵੱਡੀ ਅਕਾਲ ਤਖ਼ਤ ਸਾਹਿਬ ਦੇ ਸਿਧਾਂਤਾਂ ਨੂੰ ਚੁਣੌਤੀ ਦੇਣ ਵਾਲੀ ਗੱਲ ਆ, ਕਿਉਂਕਿ ਆਪਾਂ 2 ਦਸੰਬਰ ਦਾ ਜਿਹੜਾ ਨਾ ਹੁਕਮਨਾਮਾ ਹੋਇਆ ਅਕਾਲ ਤਖ਼ਤ ਸਾਹਿਬ ਤੋਂ
ਜੀ,
ਉਹਦੇ 'ਚ ਜੋ ਅਕਾਲ ਤਖ਼ਤ ਸਾਹਿਬ ਦੀ ਮਹੱਤਤਾ ਦੁਨੀਆ ਦੇ ਸਾਹਮਣੇ ਆਈ ਸੀਗੀ, ਉਸ ਨੂੰ ਇਹ ਜਿਹੜੀ ਧਿਰ ਵਾ ਉਦਣ ਤੋਂ ਹੀ ਰੋਲਣ ਦੀ ਕੋਸ਼ਿਸ਼ ਕਰਨ ਡਈ ਆ।
ਬਿਲਕੁਲ ਜੀ।
ਤੇ ਹੁਣ ਇਹਨਾਂ ਨੇ ਜਿਹੜਾ ਵਾ ਉਹ ਅਖੀਰਲਾ ਹਮਲਾ, ਕਿਉਂਕਿ ਜਥੇਦਾਰ ਸਾਹਿਬ ਦੀ ਚੁੱਪ ਨੇ ਜਿਹੜਾ ਵਾ ਉਹ ਇਹਨਾਂ ਦੇ ਹੌਸਲੇ ਵਧਾਈ ਗਏ। ਤੇ ਇਹਨਾਂ ਨੇ ਹੁਣ ਇਹ ਸਿੱਧਾ ਹੀ ਜਥੇਦਾਰ ਸਾਹਿਬ ਉਹਨਾਂ ਦੇ ਘਰੇ ਜਾ ਕੇ ਇੱਕ ਹਿਸਾਬ ਦਾ ਕਿਸੇ ਨੂੰ ਵੰਗਾਰਨ ਵਾਲੀ ਗੱਲ ਹੁੰਦੀ ਆ, ਜਿਹਦੇ ਕਾਰਨ ਜਥੇਦਾਰ ਸਾਹਿਬ ਨੂੰ ਬਿਆਨ ਦੇਣਾ ਪਿਆ
ਜੀ।
ਹੁਣ ਆਪਾਂ ਥੋੜਾ ਜਿਹਾ ਇਹਦੇ ਤੇ ਚੱਲਦੇ ਆ ਵੀ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਜਿਹੜਾ ਉਹ ਦੱਸਣ ਗਏ ਸੀਗੇ, ਉਹ ਉਹਨਾਂ ਦਾ ਅਧਿਕਾਰ ਖੇਤਰ ਕੀ ਆ
ਜੀ।
ਪਹਿਲੀ ਤਾਂ ਗੱਲ ਆਪਾਂ ਸੰਗਤਾਂ ਦੇ ਨਾਲ ਇਹ ਸਾਂਝੀ ਕਰਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆ ਕੰਸਟੀਟਿਊਸ਼ਨ ਦੇ ਵਿੱਚ, ਉਹਦੇ ਵਿਧਾਨ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਕਿਤੇ ਨਾਂ ਨਹੀਂਗਾ।
ਹੂੰ।
ਉੱਥੇ ਸਿਰਫ ਪ੍ਰੀਸਟ ਜਿਹੜੇ ਆ ਕਿ ਨਹੀਂ, ਜਿਨ੍ਹਾਂ ਨੂੰ ਆਪਾਂ ਗ੍ਰੰਥੀ ਜਾਂ ਹੈੱਡ ਗ੍ਰੰਥੀ ਕਹਿ ਦਿੰਦੇ ਆ
ਜੀ,
ਉਹਨਾਂ ਬਾਰੇ ਇਕੱਲਾ ਜ਼ਿਕਰ ਵਾ, ਜਿਹੜਾ ਤਖਤਾਂ ਦੇ ਜਥੇਦਾਰਾਂ ਬਾਰੇ ਕੋਈ ਜ਼ਿਕਰ ਨਹੀਂਗਾ, ਕਿਉਂਕਿ ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ, ਉਹ ਕੋਈ 1925 ਦੇ ਐਕਟ ਨੇ ਨਹੀਂ ਬਣਾਇਆ
ਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਜਿਹੜਾ ਵਾ ਉਹ ਐਕਟ ਦੇ ਵਿੱਚ ਜਥੇਦਾਰ ਸ਼ਬਦ ਹੈ ਨਹੀਂਗਾ।
ਜੀ।
ਵੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਜਿਹੜਾ ਵਾ ਉਹ ਸ਼੍ਰੋਮਣੀ ਕਮੇਟੀ ਲਾ ਸਕਦੀ ਆ। ਉੱਥੇ ਹੈੱਡ ਪ੍ਰੀਸਟ ਇੰਗਲਿਸ਼ ਦੇ ਵਿੱਚ ਤੇ ਜਾਣੀ ਕਿ ਉਹਨਾਂ ਨੂੰ ਆਪਾਂ ਗ੍ਰੰਥੀ ਕਹਿ ਲਓ ਜਾਂ ਹੈੱਡ ਕਹਿ ਲਓ, ਜਿੱਦਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਆ।
ਜੀ।
ਦੂਜੀ ਗੱਲ ਇਹ ਆ ਵੀ ਇਹ ਜਿਹੜੇ ਮੈਂਬਰ ਜਿਹੜੇ ਆਂਦੇ ਅਸੀਂ ਲੋਕਾਂ ਦੇ ਵੱਲੋਂ ਚੁਣੇ ਆਏ ਆ, ਉਹਨਾਂ ਮੈਂਬਰਾਂ ਦੇ ਵਿੱਚ ਹੀ ਜਿਹੜਾ ਵਾ ਉਹ ਪੰਜ ਮੈਂਬਰ ਜਿਹੜੇ ਆ ਉਹ ਪੰਜਾਂ ਤਖਤਾਂ ਦੇ ਜਥੇਦਾਰ ਵੀ ਹੁੰਦੇ ਆ।
ਜੀ।
ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਅਜਲਾਸ ਹੁੰਦਾ ਵਾ ਤੇ ਪੰਜ ਜਥੇਦਾਰ ਇਹਨਾਂ ਮੈਂਬਰਾਂ ਦੇ ਵਿੱਚ ਤੇ ਉਹਨਾਂ ਪੰਜਾਂ ਜਥੇਦਾਰਾਂ ਦੀ ਐਕਚੁਅਲੀ ਸਰਪ੍ਰਸਤੀ ਹੇਠ ਉਹ ਇਜਲਾਸ ਹੁੰਦਾ ਵਾ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਸਰਪ੍ਰਸਤੀ ਹੇਠ ਇਜਲਾਸ ਹੁੰਦਾ ਵਾ।
ਜੀ।
ਤੇ ਉਹ ਇਹ ਜਥੇਦਾਰ ਵੀ ਜਿਹੜੇ ਆ ਉਹ ਇੱਕ ਪੰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੇ ਤੌਰ ਤੇ ਆ ਉੱਥੇ ਇਜਲਾਸ ਦੇ ਵਿੱਚ ਤੇ ਉਸ ਐਕਟ ਦੇ ਵਿੱਚ, ਨਾ ਕਿ ਇਹਨਾਂ ਦੇ ਨੌਕਰ ਦੇ ਤੌਰ ਤੇ ਆ।
ਜੀ।
ਤੇ ਇਹ ਇਹਨਾਂ ਨੂੰ ਖੁਦ ਨੂੰ ਸਮਝਣਾ ਚਾਹੀਦਾ ਵਾ ਵੀ ਇੱਥੇ ਇਹਨਾਂ ਦਾ ਅਧਿਕਾਰ ਖੇਤਰ ਕੀ ਆ। ਫੇਰ ਇਹਦਾ ਮਤਲਬ ਆ ਵੀ ਐਗਜ਼ੈਕਟਿਵ ਕਮੇਟੀ ਜਿਹੜੀ ਆ ਉਹ ਕਿਸੇ ਵੀ ਮੈਂਬਰ ਦੀਆਂ ਸੇਵਾਵਾਂ ਖਤਮ ਕਰ ਸਕਦੀ ਆ।
ਹਾਂਜੀ।
ਤੇ ਇਹਨਾਂ ਨੇ ਜਾਣੀ ਕਿ ਇਹ ਜਿਹੜੇ ਆ ਹੱਦਾਂ ਬੰਨੇ ਪਾਰ ਕੀਤੇ, ਜਿਹਦੇ ਕਾਰਨ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਤੇ ਜਥੇਦਾਰ ਦਾ ਸੁਨੇਹਾ ਸਮੁੱਚੀ ਸਿੱਖ ਕੌਮ ਨੂੰ ਆ ਵੀ ਭਾਈ ਤੁਸੀਂ ਵੀ ਇਹ ਸਮਝਦੇ ਸੀ ਵੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਵਾ ਉਹ ਸੰਸਾਰ ਭਰ ਦੇ ਸਿੱਖਾਂ ਦੇ ਲਈ ਆ, ਤੇ ਉਹ ਕਹਿੰਦੇ ਵੀ ਮੈਂ ਵੀ ਇਹੀ ਸਮਝਦਾ ਹਾਂ। ਪਰ ਇਹਨਾਂ ਬੰਦਿਆਂ ਨੇ ਆਂਦਾ ਸਾਨੂੰ ਆਣ ਕੇ ਤੇ ਸਾਡੀ ਔਕਾਤ ਦੱਸੀ ਆ ਸਾਡੇ ਘਰੇ ਵੀ ਤੁਸੀਂ ਜਿਹੜੇ ਜੇ ਸਿਰਫ ਸਾਡੇ ਨੌਕਰ ਜੇ ਤੇ ਤੁਹਾਡਾ ਜਿਹੜਾ ਕੋਈ ਵੀ ਹੁਕਮ ਆ ਉਹ ਅਕਾਲ ਤਖ਼ਤ ਸਾਹਿਬ ਦੀ ਇਸ ਬਿਲਡਿੰਗ ਦੇ ਵਿੱਚ ਵਿੱਚ ਹੀ ਆ, ਇੱਥੋਂ ਬਾਹਰ ਉਹਦਾ ਕੋਈ ਮਤਲਬ ਨਹੀਂ ਗਾ।
ਜੀ।
ਇਹ ਸਾਰਾ ਜਿਹੜਾ ਵਾ ਉਹ ਘਟਨਾਕ੍ਰਮ ਸੀਗਾ ਤੇ ਉਹਨਾਂ ਨੇ ਨਾਲ ਜਿਹੜੇ ਤਰੀਕੇ ਨਾਲ ਧਾਮੀ ਨੇ ਅਸਤੀਫਾ ਦਿੱਤਾ ਵਾ, ਜਥੇਦਾਰ ਸਾਹਿਬ ਨੇ ਵੀ ਉਸੇ ਤਰੀਕੇ ਨਾਲ ਹੀ ਕਹਿ ਦਿੱਤਾ ਵੀ ਭਾਈ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣਦਿਆਂ ਤੁਸੀਂ ਦੁਬਾਰਾ ਪ੍ਰਧਾਨਗੀ ਤੇ ਆਓ ਤੇ 2 ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰੋ।
ਕਿਉਂਕਿ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਉਣਾ ਹੁੰਦਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਾਂਹ ਜਿਹੜੀ ਤਾਕਤ ਆ, ਉਹ ਸ਼੍ਰੋਮਣੀ ਅਕਾਲੀ ਦਲ ਵਾ। ਇਹ ਜਿਹੜੀਆਂ ਤਿੰਨੇ ਸੰਸਥਾਵਾਂ ਵਾ, ਉਹ ਅਕਾਲ ਤਖ਼ਤ ਸਾਹਿਬ ਦੀ ਅਧੀਨਗੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨਗੀ ਦੇ ਵਿੱਚ ਅਕਾਲੀ ਦਲ ਬਣਿਆ ਸੀ। ਪਰ ਅੱਜ ਸਾਰਾ ਕੁਝ ਉਲਟ ਹੋ ਗਿਆ, ਅੱਜ ਸਾਰਾ ਕੁਝ ਅਕਾਲੀ ਦਲ ਦੀ ਅਧੀਨਗੀ ਦੇ ਵਿੱਚ ਚੱਲਣ ਡਿਆ।
ਖਰੜਾ ਸਾਹਿਬ, ਗੱਲ ਇੱਥੋਂ ਪਹਿਲਾਂ ਮਾੜੀ ਜਿਹੀ ਆਪਾਂ ਕਰ ਲਈਏ ਵੀ 2 ਤਰੀਕ ਤੋਂ ਅਕਾਲੀ ਦਲ ਦਾ ਬਾਗੀ ਹੋਣਾ, ਇਸ ਧੜੇ ਨੇ ਮੁੜ ਕੇ ਧਾਮੀ ਤੇ ਪ੍ਰੈਸ਼ਰ, ਕਿ ਜਿੰਨਾ ਕੁ ਮੈਨੂੰ ਪਰਸਨਲ ਅੱਜ ਪਤਾ ਲੱਗਾ ਬਈ ਉਹਦੇ ਤੇ ਪ੍ਰੈਸ਼ਰ ਇਹ ਬੰਦੇ ਜਿਹੜੇ ਕਿ ਸੁਖਬੀਰ ਬਾਦਲ ਦੇ ਸਾਰੇ ਹੀ ਬੰਦੇ ਹਰਜਿੰਦਰ ਸਿੰਘ ਧਾਮੀ ਨੂੰ ਪ੍ਰੈਸ਼ਰ ਕਰ ਰਹੇ ਸੀ, ਜਿਹੜੇ ਫੈਸਲੇ ਕੁਝ ਉਹਨਾਂ ਨੇ ਕਰਵਾਏ ਵੀ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ, ਉਹ ਪ੍ਰੈਸ਼ਰ ਦੇ ਅਧੀਨ ਕੀਤਾ ਗਿਆ। ਹੁਣ ਜਿਹੜੀ ਗੱਲ ਆਪਾਂ ਕੱਲ੍ਹ ਕਹਿੰਦੇ ਵੀ ਐਗਜ਼ੈਕਟਿਵ ਕਮੇਟੀ ਨੇ ਤਕਰੀਬਨ ਸਿੱਧੀ ਜਿਹੜੀ ਆ ਗੱਲ ਇਹ ਜਥੇਦਾਰਾਂ ਨੂੰ ਇੱਕ ਕਿਸਮ ਦੀ ਵੰਗਾਰ ਹੀ ਆ, ਤੇ ਮੁੜ ਕੇ ਉਹਨਾਂ ਦੇ ਘਰ ਜਾ ਕੇ ਉਹ ਸਮਝਾਉਣਾ ਜਾਂ ਗੱਲ ਕਰਨਾ ਨਹੀਂ, ਉਹ ਇੱਕ ਥ੍ਰੈਟ ਹੈ। ਉਹ ਇਹਨੂੰ ਆਪਾਂ ਮੈਂ ਤੇ ਇੰਜ ਲੈਣਾ, ਉਹ ਇੱਕ ਗੱਲ ਦੱਸਣੀ ਹੁੰਦੀ ਵੀ ਪੰਜ ਸੱਤ ਬੰਦੇ ਇੱਕ ਬੰਦੇ ਕੋਲ ਚੱਲ ਜਾਣ, ਉਹਨੂੰ ਕੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਅਧਿਕਾਰ ਖੇਤਰ ਦਾ ਨਹੀਂ ਪਤਾ ਹੋਵੇਗਾ? ਉਹਨਾਂ ਕੋਲ ਨੌਲੇਜ ਆ, ਅਸੀਂ ਗੱਲਬਾਤ ਕਰਦੇ ਉਹਨਾਂ ਨੂੰ ਦੇਖਿਆ ਸੁਣਿਆ, ਪਰ ਫਿਰ ਜਾ ਕੇ ਥੱਲੇ ਵਾਲੇ ਬੰਦੇ ਤੁਹਾਨੂੰ ਆਣ ਕੇ ਸਮਝਾਉਣਾ ਕਰਨ ਵੀ ਜਿੱਥੇ ਕਹਿੰਦੇ ਕਹਿੰਦੇ ਵੀ ਤੀਰ ਕਿਤੇ ਮਾਰਨਾ ਤੇ ਨਿਸ਼ਾਨਾ ਕਿਤੇ ਲਾਉਣਾ ਤੇ ਤੀਰ ਕਿਤੇ ਮਾਰਨਾ। ਸੋ ਇਹ ਜਿਹੜੀ ਗੱਲ ਨਾਲ ਹੀ ਆਪਾਂ ਅਗਲਾ ਸਵਾਲ ਮੈਂ ਤੁਹਾਡੇ ਕੋਲ ਇਹ ਤੇ ਜਾਣਨ ਦੇ ਨਾਲ ਹੀ ਕਿ ਦੁਨੀਆ ਭਰ ਦੇ ਸਿੱਖ, ਬਾਹਰਲੇ ਦੇਸ਼ ਵਿਦੇਸ਼ ਸਿੱਖ ਜਥੇਬੰਦੀਆਂ, ਭਾਰਤ ਦੇ ਸਿੱਖਾਂ ਨੂੰ ਹੁਣ ਅੱਗੇ ਕੀ ਕਰਨਾ ਚਾਹੀਦਾ? ਕਿਹੜਾ ਆਪਾਂ ਹਮੇਸ਼ਾ ਬਲੇਮ ਦਾ ਝੱਟ ਦੇ ਦਿੰਦੇ ਵੀ ਉੱਥੋਂ ਆਹ ਨਹੀਂ ਹੋਇਆ, ਉੱਥੋਂ ਆਹ ਨਹੀਂ ਹੋਇਆ। ਹੁਣ ਤੁਹਾਡੇ ਹਿਸਾਬ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਨਹੀਂ, ਉਹਨਾਂ ਨੇ ਨਾ ਜਥੇਦਾਰ ਅਕਾਲ ਤਖ਼ਤ ਸਾਹਿਬ ਨੂੰ ਜਿਹੜੀ ਚਿੱਠੀ ਲਿਖੀ ਆ, ਉਹਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਵਾ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰਨਾ ਜਿਹੜਾ ਵਾ, ਉਹ ਹਰਜਿੰਦਰ ਸਿੰਘ ਧਾਮੀ ਦਾ ਡਿਸੀਜਨ ਨਹੀਂ ਸੀ। ਸਾਡਾ ਸਾਰੇ 14 ਜਿਹੜੇ ਮੈਂਬਰ ਵਾ ਐਗਜ਼ੈਕਟਿਵ ਦੇ, ਸਾਡਾ ਸਾਰਿਆਂ ਦਾ ਉਹ ਡਿਸੀਜਨ ਸੀ ਤੇ ਸਾਡਾ ਇਹ ਹੱਕ ਵਾ। ਤੇ ਉਹਦੇ ਵਿੱਚ ਤੁਹਾਡਾ ਕੋਈ ਹੱਕ ਨਹੀਂ, ਅਸੀਂ ਤੁਹਾਨੂੰ ਲਾ ਵੀ ਸਕਦੇ ਹਾਂ ਤੇ ਤੁਹਾਨੂੰ ਲਾਹ ਵੀ ਸਕਦੇ ਹਾਂ। ਤੇ ਤੁਸੀਂ ਜਿਹੜੇ ਆ ਉਹ ਐਕਟ ਦੇ ਵਿੱਚ ਜਿਹੜੇ ਆ ਉਹ ਸਾਡੇ ਮੁਲਾਜ਼ਮ ਜੇ। ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਆ ਵੀ ਐਕਟ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਐਜ ਏ ਜਥੇਦਾਰ ਕਿਤੇ ਵੀ ਨਹੀਂ ਆਉਂਦਾ।
ਉੱਥੇ ਇਕੱਲਾ ਹੈੱਡ ਪ੍ਰੀਸਟ, ਜਿਹੜੇ ਹੈੱਡ ਗ੍ਰੰਥੀ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਲਾ ਸਕਦੀ ਆ ਤੇ ਲਾਹ ਸਕਦੀ ਆ। ਹਾਲੇ ਤੱਕ ਜਦੋਂ ਇਸ ਪਰਿਵਾਰ ਦਾ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਹੋਇਆ ਵਾ, ਉਹ ਤੋਂ ਪਹਿਲੋਂ ਇਹ ਸਥਿਤੀ ਜਿਹੜੀ ਆ ਉਹ ਕਦੀ ਨਹੀਂ ਆਈ। ਹੁਣ ਇਹ ਦੇਖੋ ਨਾ, ਜਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲਾਉਣਾ ਹੁੰਦਾ ਵਾ, ਉਦੋਂ ਸਮੁੱਚੀਆਂ ਸਿੱਖ ਜਥੇਬੰਦੀਆਂ ਦਾ ਇਕੱਠ ਉੱਥੇ ਸੱਦਿਆ ਜਾਂਦਾ।
ਜੀ।
ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਉੱਥੇ ਇਕੱਤਰ ਕਰਕੇ ਤੇ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਕੀਤੀ ਜਾਂਦੀ ਆ। ਕਿਸੇ ਵੀ ਤਖ਼ਤ ਦੇ ਜਥੇਦਾਰ ਦੀ, ਸਾਰਿਆਂ ਦੀ ਏਦਾਂ ਹੀ ਹੁੰਦੀ ਆ।
ਜੀ।
ਤੇ ਲਾਹੁਣ ਦੇ ਸਮੇਂ ਜਿਹੜਾ ਵਾ ਉਹ ਇਹਨਾਂ 14 ਦੇ ਕੋਲ ਹੱਕ ਕਿੱਦਾਂ ਆ ਗਿਆ, ਜੇ ਉਹਨਾਂ ਨੂੰ ਬਣਾਉਣ ਦੇ ਸਮੇਂ ਸਮੁੱਚੇ ਪੰਥ ਦੀਆਂ ਸਿੱਖ ਜਥੇ ਸੱਦਿਆ ਜਾਂਦਾ ਤੇ?
ਜੀ।
ਸੋ ਇਹਨਾਂ ਚੀਜ਼ਾਂ ਦਾ ਅੱਜ ਸਿੱਖ ਪੰਥ ਦੇ ਕੋਲ ਫੈਸਲਾ ਕਰਨ ਦਾ ਸਮਾਂ ਆ ਗਿਆ ਵਾ। ਇਹ ਜਿੱਥੇ ਅਸੀਂ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ ਸਾਕਾ ਮਨਾ ਕੇ ਹਟੇ ਆ ਵੀ ਉੱਥੋਂ ਦੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੇ ਲਈ, ਅੱਜ ਇਹ ਨਵੀਂ ਕਿਸਮ ਦੇ ਮਹੰਤਾਂ ਦੇ ਨਾਲ ਸਿੱਖ ਕੌਮ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ।
ਸਿੱਖ ਕੌਮ ਤੇ ਸਾਨੂੰ ਸਾਡੇ ਸਿਧਾਂਤਾਂ ਨੂੰ, ਸਾਡੇ ਸੰਸਥਾਵਾਂ ਨੂੰ ਇਹਨਾਂ ਤੋਂ ਛਡਾਉਣ ਦੇ ਲਈ ਸਮੁੱਚੇ ਤੌਰ ਤੇ ਜਿਹੜੀਆਂ ਵੀ ਪੰਥਕ ਜਥੇਬੰਦੀਆਂ ਇਹ ਸਮਝਦੀਆਂ ਵਾ ਵੀ ਸਾਡੇ ਸਿਧਾਂਤ ਤੇ ਸਾਡੀਆਂ ਸੰਸਥਾਵਾਂ ਬਚਾਉਣੀਆਂ ਵਾ, ਉਹਨਾਂ ਨੂੰ ਇਕਜੁੱਟ ਹੋ ਕੇ ਕੋਈ ਨਾ ਕੋਈ ਪ੍ਰੋਗਰਾਮ ਉਲੀਕਣਾ ਚਾਹੀਦਾ।
ਜੀ।
ਪਹਿਲੋਂ ਤਾਂ ਜਿੱਦਾਂ ਉਸ ਸਮੇਂ ਮਹੰਤਾਂ ਦੇ ਅੱਗੇ ਸਿੱਖ ਸੰਗਤਾਂ ਨੇ ਸਤਿਨਾਮ ਵਾਹਿਗੁਰੂ ਦਾ ਨਾਮ ਜਪਦਿਆਂ ਜਿਹੜਾ ਵਾ ਉਹ ਆਪਣੇ ਰੋਸ ਪ੍ਰਦਰਸ਼ਨ ਸ਼ੁਰੂ ਕੀਤੇ ਸੀ, ਮੈਂ ਤਾਂ ਕਹੂੰਗਾ ਵੀ ਹੁਣ ਵੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਇਕੱਤਰ ਹੋ ਕੇ ਪ੍ਰੋਗਰਾਮ ਦੇਣਾ ਚਾਹੀਦਾ ਵਾ ਵੀ ਇਹਨਾਂ 14 ਦੇ 14 ਐਗਜ਼ੈਕਟਿਵ ਕਮੇਟੀ ਮੈਂਬਰਾਂ ਦੇ ਘਰਾਂ ਦੇ ਅੱਗੇ ਸਤਿਨਾਮ ਵਾਹਿਗੁਰੂ ਦਾ ਜਾਪ ਜਪਦਿਆਂ ਇਹਨਾਂ ਦੀਆਂ ਕਰਤੂਤਾਂ ਨੂੰ ਸੰਗਤਾਂ ਦੇ ਵਿੱਚ ਨਸ਼ਰ ਕੀਤਾ ਜਾਵੇ।
ਜੀ।
ਤੇ ਇਹਨਾਂ ਨੂੰ ਇਹ ਦੱਸਿਆ ਜਾਵੇ ਵੀ ਇਹ ਹੱਕ ਜਿਹੜਾ ਵਾ ਉਹ ਕਿਹਦਾ ਵਾ। ਤੇ ਵਿਦੇਸ਼ੀ ਸੰਗਤਾਂ ਦੇ ਅੱਗੇ ਵੀ ਇੱਕ ਬੜਾ ਵੱਡਾ ਸਵਾਲ ਵਾ ਵੀ ਜਦੋਂ ਸਾਡੇ ਤੇ ਕੋਈ ਵੀ ਗੱਲ ਆਉਂਦੀ ਆ, ਕੋਈ ਵੀ ਪੰਥਕ ਮਸਲਾ ਆਉਂਦਾ ਵਾ, ਤੇ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਹੁਕਮ ਮੰਨਦੇ ਆ, ਅਸੀਂ ਉਹਨਾਂ ਦੇ ਵੱਲੇ ਵੇਖਦੇ ਆ ਵੀ ਉਹ ਸਾਨੂੰ ਸੇਧ ਦੇਣ। ਪਰ ਅੱਜ ਕੱਲ੍ਹ ਇਹਨਾਂ 14 ਬੰਦਿਆਂ ਨੇ ਸਾਨੂੰ ਦੱਸਤਾ ਵਾ ਵੀ ਸਾਡਾ ਅਕਾਲ ਤਖ਼ਤ ਦੇ ਜਥੇਦਾਰਾਂ ਦੇ ਨਾਲ ਕੋਈ ਸਬੰਧ ਨਹੀਂ, ਅਕਾਲ ਤਖ਼ਤ ਦੇ ਜਥੇਦਾਰ ਉਹਨਾਂ 14 ਬੰਦਿਆਂ ਦੇ ਜਿਹੜੇ ਆ ਉਹ ਨੌਕਰ ਵਾ।
ਸੋ ਵਿਦੇਸ਼ੀ ਸਿੱਖ ਸੰਗਤਾਂ ਦਾ ਵੀ ਇਹ ਫੈਸਲਾ ਕਰਨ ਦਾ ਸਮਾਂ ਆ ਗਿਆ ਵਾ ਵੀ ਇਹਨਾਂ ਤੋਂ ਪੁੱਛਣ ਦਾ ਵੀ ਭਾਈ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੁਹਾਡੇ ਨੌਕਰ ਆ ਤੇ ਫੇਰ ਉਹਨਾਂ ਦਾ ਕੋਈ ਵੀ ਹੁਕਮ ਜਿਹੜਾ ਵਾ ਉਹ ਸਾਡੇ ਤੇ ਨਹੀਂ ਚੱਲ ਸਕਦਾ, ਕਿਉਂਕਿ ਅਸੀਂ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣਦੇ ਹਾਂ।
ਹਾਂਜੀ।
ਤੇ ਨਾ ਕੋਈ ਸਾਡੀ ਤੁਹਾਡੇ ਵਿੱਚ ਉੱਥੇ ਕੋਈ ਹਿੱਸੇਦਾਰੀ ਆ। ਤੇ ਸੋ ਮੈਂ ਤਾਂ ਸਮੁੱਚੀਆਂ ਵਿਦੇਸ਼ਾਂ ਦੀਆਂ ਸਿੱਖ ਸੰਗਤਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਵੱਖੋ ਵੱਖਰੇ, ਇਹ ਇਕੱਲਾ ਇਹ ਨਹੀਂ ਉਡੀਕਣਾ ਚਾਹੀਦਾ ਸਾਨੂੰ ਵੀ ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਸਰਬੱਤ ਖਾਲਸਾ ਹੋਵੇ। ਸਰਬੱਤ ਖਾਲਸਾ ਜਿਹੜੇ ਜਿਹੜੇ ਮੁਲਕ ਦੇ ਵਿੱਚ ਸੰਗਤਾਂ ਵੱਸਦੀਆਂ ਵਾ, ਉਹ ਆਪੋ ਆਪਣੇ ਮੁਲਕ ਦੇ ਵਿੱਚ ਵੀ ਆਪੋ ਆਪਣਾ ਕਰਕੇ ਸੁਨੇਹਾ ਦੇ ਸਕਦੀਆਂ। ਸੋ ਅੱਜ ਸਾਰੇ ਇੰਗਲੈਂਡ ਦੇ ਗੁਰੂ ਘਰਾਂ ਸਿੱਖ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇੱਕ ਇੰਗਲੈਂਡ ਦਾ ਸਰਬੱਤ ਖਾਲਸਾ ਸੱਦ ਕੇ ਤੇ ਇਸ ਸਮੇਂ ਦੇ ਮੌਜੂਦਾ ਗੁਰੂ ਘਰਾਂ ਦੇ ਉੱਤੇ ਤੇ ਸਿੱਖ ਸੰਸਥਾਵਾਂ ਤੇ ਕਾਬਜ ਮਹੰਤਾਂ ਨੂੰ ਇਹ ਸੁਨੇਹਾ ਪਹੁੰਚਾਇਆ ਜਾਵੇ ਵੀ ਇਹ ਤੁਹਾਡੀਆਂ ਮਨਮਰਜ਼ੀਆਂ ਜਿਹੜੀਆਂ ਵਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਚੱਲਣੀਆਂ। ਤੇ ਇਹਦੇ ਵਿੱਚ ਸਮੁੱਚੇ ਗੁਰੂ ਘਰ, ਸਮੁੱਚੀਆਂ ਸੰਪਰਦਾਵਾਂ, ਸਮੁੱਚੀਆਂ ਜਥੇਬੰਦੀਆਂ ਨੂੰ ਇੱਕ ਮੁੱਠ ਹੋ ਕੇ ਜਲਦੀ ਤੋਂ ਜਲਦੀ ਫੈਸਲਾ ਕਰਨਾ ਚਾਹੀਦਾ, ਕਿਉਂਕਿ ਜਥੇਦਾਰਾਂ ਨੇ ਤੁਹਾਨੂੰ ਇਹ ਸੁਨੇਹਾ ਦੇ ਦਿੱਤਾ ਵੀ ਭਾਈ ਅਸੀਂ ਸਿਰਫ ਉਹ ਅਕਾਲ ਤਖ਼ਤ ਸਾਹਿਬ ਦੀ ਉਸ ਬਿਲਡਿੰਗ ਦੇ ਅੰਦਰ ਤੱਕ ਸੀਮਤ ਆ, ਸਾਡਾ ਵਿਸ਼ਵ ਵਿਆਪੀ ਜਿਹੜਾ ਵਾ ਉਹ ਸਾਰਾ ਸੰਬੰਧ ਇਹਨਾਂ ਨੇ ਖਤਮ ਕਰ ਦਿੱਤਾ।
ਜੀ।
ਤੇ ਹੁਣ ਉਸ ਅਕਾਲ ਤਖ਼ਤ ਸਾਹਿਬ ਦੀ ਉਸ ਸਿਧਾਂਤਕ ਪਦਵੀ ਨੂੰ ਵਿਦੇਸ਼ਾਂ ਦੇ ਸਿੱਖਾਂ ਦੇ ਵਿੱਚ ਬਹਾਲ ਕਰਾਉਣ ਦੇ ਲਈ ਜਿਹੜਾ ਵਾ ਉਹ ਵਿਦੇਸ਼ੀ ਸਿੱਖਾਂ, ਵਿਦੇਸ਼ੀ ਜਥੇਬੰਦੀਆਂ ਤੇ ਸਾਰੇ ਗੁਰੂ ਘਰਾਂ ਦਾ ਇਹ ਫਰਜ਼ ਬਣਦਾ। ਤੇ ਇਹਦੀ ਸ਼ੁਰੂਆਤ ਜਿਹੜੀ ਆ ਉਹ ਮੈਂ ਸਮਝਦਾ ਵਾਂ ਵੀ ਜਲਦੀ ਤੋਂ ਜਲਦੀ ਇੱਥੋਂ ਇੰਗਲੈਂਡ ਤੋਂ ਹੀ ਹੋਣੀ ਚਾਹੀਦੀ ਆ।
ਇੱਕ ਗੱਲ ਖਾਲੜਾ ਸਾਹਿਬ ਨਾਲ ਹੀ ਕਰ ਲਈਏ ਵੀ ਜਿੱਦਾਂ ਹੁਣ ਦੇਖੋ ਵੀ ਬਾਅਦ ਆ, ਹੁਣ ਜਦੋਂ ਅੱਜ ਦੇ ਬਿਆਨ ਤੋਂ ਬਾਅਦ ਆ, ਤੁਸੀਂ ਜੇ ਦਿੱਲੀ ਵਿੱਚ ਦੇਖੋਗੇ, ਪਰਮਜੀਤ ਸਿੰਘ ਸਰਨਾ ਨਾਲ ਜਿਹੜਾ ਕਿ ਮਨਜੀਤ ਸਿੰਘ ਜੀਕੇ, ਉਹਨਾਂ ਨੇ ਵੀ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਸਿੱਧੇ ਮਤਲਬ ਇਲਜ਼ਾਮ ਬੜੇ ਵੱਡੇ ਵੱਡੇ ਉਹਨਾਂ ਤੇ ਲਾਏ ਨੇ ਉਹਨਾਂ ਨੇ। ਤੇ ਇੰਜ ਕਹਿ ਸਕਦੇ ਇੰਜ ਹੀ ਆਵੇ ਜਿਵੇਂ ਜੋ ਦਲਜੀਤ ਸਿੰਘ ਚੀਮੇ ਹੋਣੀ, ਮੇਸ਼ਿੰਦਰ ਗਰੇਵਾਲ, ਹਰਚਰਨ ਬੈਂਸ, ਜੋ ਜਿਵੇਂ ਉਹ ਭਕਾਈ ਮਾਰਦੇ ਨੇ, ਵਿਰਸਾ ਸਿੰਘ ਵਲਟੋਹਾ ਹੋਇਆ, ਇਹ ਹੀ ਤਰਜਮਾਨੀ ਤੇ ਉਹਨਾਂ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਹੀ ਜਿਹੜਾ ਕਿ ਸਵਾਲਾਂ ਦੇ ਘੇਰੇ ਵਿੱਚ ਘੇਰਿਆ। ਇਹਦੇ ਬਾਰੇ ਤੇ ਤੁਸੀਂ ਸੁਣੀ ਹੋ ਕਾਨਫਰੰਸ ਜਾਂ ਤੁਸੀਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਵੀ ਵੇਖੋ, ਜੇ ਗੁਰੂ ਸਿਧਾਂਤਾਂ, ਪੰਥ ਸਿਧਾਂਤਾਂ, ਅਕਾਲ ਤਖ਼ਤ ਸਾਹਿਬ ਦੇ ਸਿਧਾਂਤਾਂ ਦੇ ਵਿਰੋਧੀ, ਇੱਕ ਦੂਜੇ ਦੇ ਵਿਰੋਧੀ ਹੁੰਦਿਆਂ ਹੋਇਆਂ ਵੀ ਇਕੱਠੇ ਨੇ, ਫੇਰ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਸੰਪਰਦਾਵਾਂ, ਜਿਹੜੇ ਗੁਰੂ ਘਰ ਅਕਾਲ ਤਖ਼ਤ ਸਾਹਿਬ ਨੂੰ, ਗੁਰੂ ਸਿਧਾਂਤ ਨੂੰ ਪਰਨਾਏ ਹੋਏ ਆ, ਉਹ ਆਪਣੇ ਵਖਰੇਵੇਂ ਭੁਲਾ ਕੇ ਵੀ ਇਕੱਠੇ ਹੋਣ। ਕਿਉਂਕਿ ਤੁਸੀਂ ਮਨਜੀਤ ਸਿੰਘ ਜੀਕੇ ਦੀ ਗੱਲ ਕੀਤੀ ਆ ਤੇ ਸਰਨੇ ਦੀ ਗੱਲ ਕੀਤੀ ਆ। ਸਰਨੇ ਨੇ ਸਾਰੀ ਉਮਰ ਕਾਂਗਰਸ ਹਕੂਮਤ ਦਾ ਸੁੱਖ ਮਾਨਿਆ
ਜੀ।
ਦਿੱਲੀ ਦੇ ਵਿੱਚ ਉਹ ਹਮੇਸ਼ਾ ਉਹਨਾਂ ਦੀ ਕਾਂਗਰਸ ਦੀ ਸਰਕਾਰ ਦੇ ਨਾਲ ਸਾਂਝ ਰਹੀ ਆ ਤੇ ਪੰਜਾਬ ਵਿਚਲੀ ਕਾਂਗਰਸ ਸਰਕਾਰ ਦੇ ਕੋਲੋਂ ਉਹਨਾਂ ਦੇ ਰਿਸ਼ਤੇਦਾਰ ਸਾਰੇ ਸ਼ਰਾਬ ਦੇ ਠੇਕਿਆਂ ਤੱਕ ਲੈਂਦੇ ਰਹੇ ਆ। ਤੇ ਏਦਾਂ ਹੀ ਮਨਜੀਤ ਸਿੰਘ ਜੀਕੇ ਹੁਣਾਂ ਦੀ ਵੀ ਪਹਿਲੋਂ ਕਾਂਗਰਸ ਦੇ ਨਾਲ ਸਾਂਝ ਤੇ ਬਾਅਦ ਦੇ ਵਿੱਚ ਬੀਜੇਪੀ ਦੇ ਨਾਲ ਸਾਂਝ
ਜੀ
ਲਗਾਤਾਰ ਜਿਹੜੀ ਆ ਉਹ ਚੱਲਦੀ ਰਹੀ ਆ। ਤੇ ਅੱਜ ਉਹ ਸਾਰੀਆਂ ਤਾਕਤਾਂ ਅਕਾਲ ਤਖ਼ਤ ਸਾਹਿਬ ਦੀ ਮਹੱਤਤਾ ਨੂੰ, ਸਿੱਖ ਤਖਤਾਂ ਦੀ ਮਹੱਤਤਾ ਨੂੰ ਖਤਮ ਕਰਨ ਦੇ ਲਈ ਇਕਜੁੱਟ ਹੋ ਕੇ ਬਿਆਨਬਾਜ਼ੀ ਕਰ ਰਹੀਆਂ ਨੇ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਵਾ ਸਮੁੱਚੀਆਂ ਸਿੱਖ ਸੰਗਤਾਂ, ਸਮੁੱਚੇ ਗੁਰੂ ਘਰ, ਸਮੁੱਚੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਭਾਈ ਇਹ ਇਕੱਲਾ ਹੁਣ ਜਥੇਦਾਰਾਂ ਦੇ ਉੱਤੇ ਗੱਲ ਸੁੱਟਿਆਂ ਗੱਲ ਨਹੀਂ ਗੀ ਬਣਨੀ। ਜਥੇਦਾਰ ਨੇ ਕਲੀਅਰ ਕਹਿਤਾ ਵਾ ਵੀ ਸਾਨੂੰ ਉਹ ਸਾਡੇ ਘਰੇ ਆਣ ਕੇ ਸਾਡੀ ਔਕਾਤ ਦੱਸ ਗਏ ਆ ਵੀ ਤੁਸੀਂ ਸਿਰਫ ਐਸ ਬਿਲਡਿੰਗ ਤੱਕ ਸੀਮਤ ਜੇ, ਇਹ ਤੋਂ ਗਾਂਹ ਤੁਸੀਂ ਕੁਝ ਨਹੀਂ ਜੇ। ਤੇ ਇਹ ਹੁਣ ਸਿੱਖ ਕੌਮ ਦਾ ਫਰਜ਼ ਬਣਦਾ ਵਾ ਵੀ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਜੇ ਉਸ ਮੀਰੀ ਪੀਰੀ ਦੇ ਸਿਧਾਂਤ ਦੇ ਤਖਤ ਦੀ ਮਰਿਆਦਾ ਨੂੰ ਅਸੀਂ ਦੁਨੀਆ ਦੇ ਵਿੱਚ ਲਾਗੂ ਕਰਾਉਣ ਦੇ ਲਈ ਅੱਜ ਉਹਨਾਂ ਮਹੰਤਾਂ ਤੋਂ ਉਹਦਾ ਕਬਜ਼ਾ ਛਡਾਉਣਾ ਵਾ ਕਿ ਨਹੀਂ ਛਡਾਉਣਾ, ਇਹ ਸਿੱਖ ਕੌਮ ਦੇ ਵਾਰਸਾਂ ਦੇ ਹੱਥ ਦੇ ਵਿੱਚ ਉਹਨਾਂ ਨੇ ਜਿਹੜੀ ਆ ਉਹ ਬਾਲ ਫੜਾਤੀ ਆ।
ਜੀ। ਇਹ ਗੱਲ ਅਸੀਂ ਅੱਜ ਤਾਂ ਕਰਨਾ ਕਿ ਅੱਜ ਅਹਿਮ ਦਿਨ ਸੀਗਾ ਸਵੇਰ ਦਾ, ਬੜੇ ਲੰਬੇ ਸਮੇਂ ਤੋਂ 2 ਦਸੰਬਰ ਤੋਂ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਪਿਛਲੇ ਲਗਭਗ ਉਹਨਾਂ ਦੇ 40 ਵਰ੍ਹਿਆਂ ਦੇ ਕਾਰਜਕਾਲ ਵਿੱਚ ਸਿੱਖਾਂ ਨਾਲ ਜੋ ਕੁਛ ਕੀਤਾ, ਚਾਹੇ ਨਿਰੰਕਾਰੀ ਕਾਂਡ ਹੋਵੇ, ਦਰਬਾਰ ਸਾਹਿਬ ਦਾ ਹਮਲਾ ਹੋਵੇ, ਅਨੰਦਪੁਰ ਸਾਹਿਬ ਦਾ ਮੋਰਚਾ ਹੋਵੇ, ਚਾਹੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਹੋਵੇ, ਨਕੋਦਰ ਵਿੱਚ 4 ਸਿੰਘਾਂ ਦੀ ਸ਼ਹਾਦਤ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਰਾਮ ਰਹੀਮ ਦਾ ਮਸਲਾ ਨੂੰ ਮਾਫੀ ਕਰਨਾ, ਕਿਵੇਂ ਲੰਬੇ ਸਮੇਂ ਤੋਂ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਦੇ ਜਥੇਦਾਰਾਂ ਨੂੰ ਆਪਣੇ ਮਨਮਰਜ਼ੀ ਦੇ ਫੈਸਲੇ ਕਰਾਉਣਾ। ਬੜੇ ਲੰਬੇ ਸਮੇਂ ਬਾਅਦ 2 ਤਰੀਕ ਤੋਂ ਬਾਅਦ ਲੋਕਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਸੀ, ਪਰ ਉਹਦੇ ਤੋਂ ਬਾਅਦ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਖਾਲੜਾ ਸਾਹਿਬ, ਮਿੰਟ ਆਪਣੇ ਕੋਲ 2 ਨੇ, ਕੋਈ ਗੱਲ ਰਹਿ ਗਈ ਹੋਵੇ ਮੇਰੇ ਵੱਲੋਂ ਪੁੱਛਣ ਲਈ ਤੇ ਤੁਸੀਂ ਉਹਦੇ ਵਿੱਚ ਐਡ ਕਰ ਸਕਦੇ ਹੋ, ਫਿਰ ਆਪਣੀ ਪ੍ਰੋਗਰਾਮ ਦੀ ਸਮਾਪਤੀ ਹੈ। ਹਾਂਜੀ।
ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਬਾਕੀ ਆ ਜਿਹੜੇ ਫੋਟੋਆਂ ਐਡ ਕਰਦੇ ਆ ਜਾਂ ਕਹਿੰਦੇ ਆ ਫਲਾਣੇ ਦੇ ਫਲਾਣੇ ਦੇ ਨਾਲ ਸੰਬੰਧ ਵਾ, ਆ ਹੁਣੇ ਹੁਣੇ ਹੀ ਦੇਖ ਲਓ, ਅਕਾਲੀ ਦਲ ਦੇ ਪ੍ਰਧਾਨ, ਚਲੋ ਭਾਵੇਂ ਉਹਨੇ ਅਸਤੀਫਾ ਦਿੱਤਾ ਵਾ, ਪਰ ਸਟਿਲ ਉਹੀ ਸਾਰਾ ਕੁਝ ਰਨ
ਸਾਬਕਾ ਕਹਿ ਲਓ, ਉਹ ਤਾਂ ਮੰਨਦੇ ਹੁੰਦੇ, ਪਰ ਅਸੀਂ ਸਾਬਕਾ ਕਹਿ ਦੋ ਤੁਸੀਂ।
ਹਾਂ, ਉਹਨਾਂ ਦੇ ਘਰੇ ਵਿਆਹ ਹੋਇਆ ਵਾ ਤੇ ਜਿੰਨੀਆਂ ਸਿੱਖ ਪੰਥ ਵਿਰੋਧੀ ਤਾਕਤਾਂ ਉਸ ਵਿਆਹ ਦੇ ਉੱਤੇ ਇਨਵਾਈਟਡ ਸੀਗੀਆਂ ਤੇ ਸਾਰਿਆਂ ਦੇ ਨਾਲ ਉਹਨਾਂ ਦੀਆਂ ਫੋਟੋਆਂ ਵਾ।
ਜੀ,
ਹੁਣ ਵਿਰਸਾ ਹੋ ਵਲਟੋਹੇ ਨੂੰ ਚਾਹੀਦਾ ਵਾ ਵੀ ਉਹ ਫੋਟੋਆਂ ਰੋਜ਼ ਸ਼ੇਅਰ ਕਰਿਆ ਕਰੇ।
ਅੱਛਾ ਜੀ।
ਵੀ ਭਾਈ ਆ ਪਿਛਲੇ 30-40 ਸਾਲਾਂ 'ਚ ਇਹਨਾਂ ਲੋਕਾਂ ਨੇ ਕੌਮ ਦਾ ਭੱਠਾ ਬਹਾਇਆ ਸਾਡੇ ਪ੍ਰਧਾਨਾਂ ਦੇ ਨਾਲ ਰਲ ਕੇ, ਤੇ ਆਹ ਦੇਖ ਲਓ ਉਹਦੇ ਵਿਆਹ ਦੇ ਉੱਤੇ ਜਿੰਨੀਆਂ ਸਿੱਖ ਕੌਮ ਦੇ ਸਿਧਾਂਤਕ ਤੌਰ ਤੇ ਵਿਰੋਧੀ ਤਾਕਤਾਂ ਵਾ, ਉਹ ਸਾਰੀਆਂ ਇਕਜੁੱਟ ਹੋ ਕੇ ਆਈਆਂ ਉਹਨੂੰ ਸ਼ਾਬਾਸ਼ ਦੇਣ ਦੇ ਲਈ ਤੇ ਉਹਨੂੰ ਆਸ਼ੀਰਵਾਦ ਦੇਣ ਦੇ ਲਈ। ਇਹ ਤੋਂ ਬਾਅਦ ਜਿਹੜੇ ਸਬੂਤ ਵਾ, ਇਹ ਉਹ ਦੂਜਿਆਂ ਦੇ ਵਿਰੁੱਧ ਤਾਂ ਉਹ ਲੱਭ ਹੀ ਨਹੀਂ ਸਕਦੇ ਜਿਨ੍ਹਾਂ ਨੂੰ ਉਹ ਬਦਨਾਮ ਕਰਦੇ ਆ, ਜਿੰਨੇ ਆ ਕੁਦਰਤੀ ਰੱਬ ਨੇ ਇਕੱਠੇ ਕਰਤੇ ਉਹਨਾਂ ਦੇ ਵਿਆਹ ਤੇ।
ਜੀ। ਹਾਂ, ਫੋਟੋ ਐਡਿਟ ਕਰਨੀ ਬੜੀ ਸੌਖੀ ਹੈ। ਇੱਥੇ ਲਾਈਵ ਵੀਡੀਓ ਆਈਆਂ ਨੇ ਲਾ ਆਰਐਸਐਸ ਤੋਂ ਲੈ ਕੇ ਰਾਧਾ ਸੁਆਮੀ ਤੱਕ, ਜਾਂ ਆਪਾਂ ਇੰਜ ਕਹਿ ਸਕਦੇ ਹਾਂ ਹੋਰ ਐਂਟੀ ਸਿੱਖ ਜਿਹੜੇ ਲੋਕ ਨੇ ਜਾਂ ਸੰਸਥਾਵਾਂ ਨੇ, ਉਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਦੀ ਬੇਟੀ ਦੇ ਵਿਆਹ ਤੇ ਪਹੁੰਚੀਆਂ, ਤੇ ਜਿਨ੍ਹਾਂ ਨੇ ਸੈਲਫੀਆਂ ਵੀ ਪ੍ਰੋਪਰ ਹੋਈਆਂ, ਫੋਟੋ ਸ਼ੂਟ ਵੀ ਵਧੀਆ ਹੋਇਆ, ਗਾਣਿਆਂ ਤੇ ਥਿਰਕੇ ਵੀ। ਜੇ ਪ੍ਰਧਾਨ ਅੱਜ ਕੱਲ੍ਹ ਇਹ ਹਾਲਤ ਆ ਇੱਕ ਅਕਾਲੀ ਦਲ ਦੇ ਪ੍ਰਧਾਨ ਦੇ ਪਰਿਵਾਰ ਦਾ, ਤੇ ਫਿਰ ਅਸੀਂ ਆਸ ਕਿਹਦੇ ਤੋਂ ਰੱਖੀਏ? ਸੋ ਖਰੜਾ, ਹਾਂਜੀ।
ਇਹ ਵੀ ਇਹਨਾਂ 14 ਐਗਜ਼ੈਕਟਿਵ ਕਮੇਟੀ ਮੈਂਬਰਾਂ ਤੋਂ ਪੁੱਛਣਾ ਚਾਹੀਦਾ ਵਾ ਵੀ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਕੋਈ ਹੋਰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਵਾ ਗਾਉਣ ਵਾਲਿਆਂ ਦੇ ਗਾਣਿਆਂ ਤੇ ਨੱਚਦਾ ਹਾਲੇ ਵਿਖਾ ਦਿਓ ਤੇ ਫਿਰ ਮੰਨ ਜਾਂਗੇ। ਇਹ ਵੀ ਪਹਿਲੀ ਵਾਰ ਇੱਕ ਨਵੀਂ ਪਿਰਤ ਪਈ ਆ ਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਝੂਮਦੀ ਦਿਸਦੀ ਰਹੀ ਆ। ਇਹ ਸਿੱਖੀ ਸਿਧਾਂਤਾਂ ਦਾ ਜਿਹੜਾ ਘਾਣ ਵਾ ਉਹ ਏਦਾਂ ਹੋ ਰਿਹਾ ਤੇ ਦੂਜਿਆਂ ਨੂੰ ਇਹ ਬਹਿ ਕੇ ਤੇ ਪ੍ਰੈਸ ਰਿਪੋਰਟਰਾਂ ਦੇ ਸਾਹਮਣੇ ਜਾਂ ਉਹਨਾਂ ਦੀਆਂ ਫੋਟੋਆਂ ਜਾਂ ਉਹਨਾਂ ਦੀਆਂ ਚੀਜ਼ਾਂ ਐਡਿਟ ਕਰਦੇ ਆ। ਇਹ ਤਾਂ ਫੋਟੋਆਂ ਹੀ ਹੁਣ ਇਹਨਾਂ ਕੋਲ ਬਹੁਤ ਵਾ। ਵਿਰਸਾ ਹੋ ਵਲਟੋਹਾ ਭਾਵੇਂ ਸਾਰਾ ਸਾਲ ਫੋਟੋਆਂ ਚੜਾਉਂਦਾ ਰਵੇ, ਮੁੱਕਣੀਆਂ ਨਹੀਂ ਉਹ ਵਿਆਹ ਦੀਆਂ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਬਿਲਕੁਲ ਜੀ, ਕਲਾਕਾਰ ਬੁਲਾਈਆਂ ਗਈਆਂ, ਉਹਨਾਂ ਦੀਆਂ ਸਿਫਤਾਂ ਸੁਖਬੀਰ ਬਾਦਲ ਖੁਦ ਕਰਦਾ ਰਿਹਾ। ਤੇ ਕਿੱਥੇ ਸਾਡੇ ਪੁਰਾਤਨ ਸਿੰਘ ਸੀ ਜਿਹੜੇ, ਜਾਂ ਅਸੀਂ ਵੀ ਚੇਂਜ ਹੋ ਗਏ, ਢਾਡੀ ਵਾਰਾਂ ਨਾਲ ਕਵੀਸ਼ਰਾਂ ਦੇ ਨਾਲ, ਕਵੀਸ਼ਰਾਂ ਨੂੰ ਸੱਦਿਆ ਜਾਂਦਾ ਹੁੰਦਾ ਸੀ ਵਿਆਹਾਂ ਤੇ ਕੋਈ, ਜੇ ਅੱਜ ਤੋਂ 30 35 ਵਰ੍ਹੇ ਪਹਿਲਾਂ ਕਰ ਲਈਏ। ਹੁਣ ਕਲਚਰ ਚੇਂਜ ਹੋ ਗਿਆ, ਸਾਡੇ ਵੱਲੋਂ ਜਿਹੜਾ ਮਰਜ਼ੀ ਹੋਵੇ, ਪਰ ਸਿਧਾਂਤਕ ਕਦਰਾਂ ਕੀਮਤਾਂ ਤੇ ਕੌਮ ਖੜ੍ਹੀ ਹੈ। ਆਸ ਕਰਦੇ ਹਾਂ ਇਹ ਪ੍ਰੋਗਰਾਮ ਜਿਹੜਾ ਅੱਜ ਦਾ ਪ੍ਰੋਗਰਾਮ ਅਸੀਂ ਵੀ ਸਮਾਂ ਕੱਢ ਕੇ ਵਿੱਚੋਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ। ਅਗਲਾ ਪ੍ਰੋਗਰਾਮ ਵੀ ਸੁਣਨ ਵਾਲਾ, ਸਰਦਾਰ ਰਘਬੀਰ ਸਿੰਘ ਹੁਣੀ ਪਹੁੰਚ ਚੁੱਕੇ ਨੇ, ਉੱਤੇ ਵੀ ਗੈਸਟ ਹੁਣੀ ਸਾਰੇ ਆਲੇ ਦੁਆਲਿਓਂ ਕਾਫੀ ਵੱਡੀ ਗਿਣਤੀ 'ਚ ਨੇ ਅੱਜ। ਉਹ ਵੀ ਪ੍ਰੋਗਰਾਮ ਸ਼ਾਇਦ ਇਸ ਵਿਸ਼ੇ ਤੇ ਹੀ ਹੋਣਾ ਜਿਹੜਾ ਕਿ ਅੱਜ ਦਾ ਮੌਜੂਦਾ। ਖਹਿੜਾ ਸਾਹਿਬ, ਅਸੀਂ ਤੁਹਾਡਾ ਸਮਾਂ ਲਿਆ, ਤੁਹਾਡਾ ਧੰਨਵਾਦ ਆ। ਅਸੀਂ ਫਿਰ ਤੁਹਾਡੇ ਨਾਲ ਕਿਸੇ ਹੋਰ ਪ੍ਰੋਗਰਾਮ 'ਚ ਸਾਂਝ ਪਾਵਾਂਗੇ। ਸਾਨੂੰ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।